ਆਧੁਨਿਕ ਸਿੱਖਿਆ ਦੇ ਖੇਤਰ ਵਿੱਚ ਮੋਹਰੀ ਰੋਲ ਅਦਾ ਕਰ ਰਹੀ ਜ਼ਿਲ੍ਹਾ ਮਾਨਸਾ ਦੇ ਹਲਕਾ Budhlada ਦੀ ਵਿੱਦਿਅਕ ਸੰਸਥਾ ਡੀਏਵੀ ਪਬਲਿਕ ਸਕੂਲ, ਜਿੱਥੇ ਬੱਚਿਆਂ ਨੂੰ CBSE level ਦੀ ਪੜ੍ਹਾਈ ਤਜਰਬੇਕਾਰ ਅਧਿਆਪਕਾਂ ਦੁਆਰਾ ਕਰਵਾਈ ਜਾਂਦੀ ਹੈ, ਉੱਥੇ ਮਾਹਿਰ ਕੋਚਾਂ ਦੁਆਰਾ ਖੇਡਾਂ ਦੀ ਵਿਸ਼ੇਸ਼ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਅੱਜ ਡੀਏਵੀ ਪਬਲਿਕ ਸਕੂਲ ਵਿਖੇ ਪੰਜਾਬ ਸਰਕਾਰ ਵੱਲੋਂ ਆਰੰਭੀ ਮੁਹਿੰਮ ਦੌਰਾਨ ਮਾਪੇ ਅਧਿਆਪਕ ਮਿਲਣੀ ਦਾ ਪ੍ਰਬੰਧ ਕੀਤਾ ਗਿਆ। ਉੱਥੇ ਸਕੂਲ ਪ੍ਰਬੰਧਕਾਂ ਵੱਲੋਂ ਬੱਚਿਆਂ ਦੇ ਮਨੋਬਲ ਨੂੰ ਉੱਚਾ ਚੁੱਕਦਿਆਂ ਵੱਖ-ਵੱਖ ਤਰ੍ਹਾਂ ਦੇ ਮਾਡਲਾਂ ਦੀ ਪ੍ਰਦਰਸ਼ਨੀ ਵੀ ਲਗਵਾਈ ਗਈ, ਜਿਸ ਵਿੱਚ ਸਕੂਲੀ ਬੱਚਿਆਂ ਵੱਲੋਂ ਸਾਇੰਸ ਵਿਸ਼ੇ, ਭੂਗੋਲਿਕ ਵਿਸ਼ੇ, ਕੰਪਿਊਟਰ ਵਿਸ਼ੇ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੇ ਤਿਆਰ ਕੀਤੇ ਗਏ ਮਾਡਲ ਖਿੱਚ ਦਾ ਕੇਂਦਰ ਰਹੇ। ਇਸ ਮੌਕੇ ਪੰਜਾਬੀ ਪਹਿਰਾਵੇ ਵਿੱਚ ਸਜੇ ਵਿਦਿਆਰਥੀ ਅਤੇ ਵਿਦਿਆਰਥਣਾਂ ਨੂੰ ਲੋਕਾਂ ਵੱਲੋਂ ਪੂਰੀ ਤਰ੍ਹਾਂ ਸਲਾਹਿਆ ਗਿਆ। ਇਸ ਮਾਪੇ ਅਧਿਆਪਕ ਮਿਲਣੀ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਿੰਸੀਪਲ ਮਦਨ ਲਾਲ ਤੋਂ ਇਲਾਵਾ ਸਕੂਲ ਪ੍ਰਬੰਧਕ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਸਕੂਲ ਵੱਲੋਂ ਇਸ ਤਰ੍ਹਾਂ ਦਾ ਪ੍ਰੋਗਰਾਮ ਹਰ ਸਾਲ ਕਰਵਾਇਆ ਜਾਂਦਾ ਹੈ, ਜਿਸ ਵਿੱਚ ਵੱਖ-ਵੱਖ ਕਲਾਸਾਂ ਵਿੱਚੋਂ ਅੱਵਲ ਆਏ ਵਿਦਿਆਰਥੀ ਅਤੇ ਖੇਡਾਂ ਤੇ ਕਲਚਰਲ ਗਤੀਵਿਧੀਆਂ ਵਿੱਚ ਨਾਮਣਾ ਖੱਟ ਚੁੱਕੇ ਵਿਦਿਆਰਥੀਆਂ ਨੂੰ ਵਿਸ਼ੇਸ਼ ਸਨਮਾਨ ਦਿੱਤਾ ਜਾਂਦਾ ਹੈ, ਤਾਂ ਜੋ ਇਸ ਤੋਂ ਸਿੱਖਿਆ ਲੈ ਕੇ ਹੋਰ ਵਿਦਿਆਰਥੀ ਵੀ ਮੱਲਾਂ ਮਾਰ ਸਕਣ।
ਮੇਰਾ ਨਾਮ ਸਤਕਾਰਦੀਪ ਕੌਰ ਹੈ। ਮੈਂ ਡੀਏਵੀ ਪਬਲਿਕ ਸਕੂਲ ਦੀ 9ਵੀਂ ਜਮਾਤ ਦੀ ਵਿਦਿਆਰਥਣ ਹਾਂ।
ਅੱਜ ਤੁਹਾਡਾ ਸਕੂਲ ਦੇ ਵਿੱਚ ਐਗਜ਼ੀਬਿਸ਼ਨ ਲੱਗਿਆ ਸਾਲਾਨਾ।
ਹਾਂਜੀ।
ਤੁਹਾਡਾ ਕੀ ਪ੍ਰਦਰਸ਼ਨ ਕਿਵੇਂ ਲੱਗ ਰਿਹਾ?
ਸਾਡਾ ਪੰਜਾਬੀ ਸੱਭਿਆਚਾਰ ਵਿੱਚ ਪ੍ਰਦਰਸ਼ਨ ਹੈ। ਦੂਜੇ ਵਿਸ਼ਿਆਂ ਵਾਂਗ ਸਾਡੇ ਪੰਜਾਬੀ ਸੱਭਿਆਚਾਰ ਨੂੰ ਵੀ ਮੁੱਖ ਮਹੱਤਤਾ ਦਿੱਤੀ ਗਈ ਹੈ।
ਜਿਹੜੇ ਅੱਜ ਇੱਥੇ ਵੱਖ-ਵੱਖ ਵਿਸ਼ਿਆਂ ਦੇ ਆਧਾਰਿਤ ਜਿਹੜੇ ਮਾਡਲ ਪ੍ਰਦਰਸ਼ਨ ਕੀਤੇ ਗਏ, ਕਿਵੇਂ ਲੱਗਦਾ ਤੁਹਾਨੂੰ ਬੱਚਿਆਂ ਦੀ ਕੀ ਪ੍ਰਤਿਭਾ ਹੈ?
ਬੱਚਿਆਂ ਦੀ ਪਰਫਾਰਮੈਂਸ ਬਹੁਤ ਹੀ ਜ਼ਿਆਦਾ ਵਧੀਆ ਹੈ। ਇਸ ਨਾਲ ਬੱਚਿਆਂ ਦੇ ਟੈਲੈਂਟ ਵੀ ਅੱਗੇ ਆਵੇਗਾ।
ਹੋਰ ਕੀ ਜਿਹੜੇ ਬੱਚੇ ਕੁਝ ਪਿੱਛੇ ਰਹਿ ਜਾਂਦੇ ਨੇ ਜਾਂ ਇਸ ਤੋਂ ਵਾਂਝੇ ਰਹਿ ਨੇ, ਉਹਨਾਂ ਨੂੰ ਕੀ
ਹਾਂਜੀ। ਨਹੀਂ, ਇਸ ਵਾਰ ਸਕੂਲ ਨੇ ਕੋਸ਼ਿਸ਼ ਕੀਤੀ ਹੈ ਕਿ ਸਾਰੇ ਬੱਚੇ ਇਸ ਵਿੱਚ ਸ਼ਾਮਿਲ ਹੋਣ।
ਪੰਜਾਬੀ ਪਹਿਰਾਵੇ ਦੇ ਵਿੱਚ ਤੁਹਾਨੂੰ ਕਿਵੇਂ ਲੱਗਿਆ? ਤੁਸੀਂ ਪੰਜਾਬੀ ਪਹਿਰਾਵਾ, ਕਿਉਂਕਿ ਅੱਜ ਕੱਲ੍ਹ ਬੱਚੇ ਜ਼ਿਆਦਾ ਜੀਨਸ ਟੋਪ ਵੱਲ ਚੱਲ ਪਏ ਨੇ, ਪੰਜਾਬੀ ਪਹਿਰਾਵੇ ਨੂੰ ਭੁੱਲਦੇ ਜਾ ਰਹੇ ਨੇ।
ਹਾਂਜੀ, ਸਾਨੂੰ ਸਾਡਾ ਸੱਭਿਆਚਾਰ ਨਹੀਂ ਭੁੱਲਣਾ ਚਾਹੀਦਾ। ਮੈਨੂੰ ਪੰਜਾਬੀ ਪਹਿਰਾਵਾ ਪਾ ਕੇ ਬਹੁਤ ਹੀ ਚੰਗਾ ਲੱਗਿਆ।
ਮੇਰਾ ਨਾਮ ਪ੍ਰਿੰਸਦੀਪ ਸਿੰਘ ਹੈ ਜੀ।
ਪ੍ਰਿੰਸਦੀਪ ਸਿੰਘ, ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ?
ਅਸੀਂ ਡੀਏਵੀ ਪਬਲਿਕ ਸਕੂਲ ਦੇ ਵਿਦਿਆਰਥੀ ਹਾਂ।
ਡੀਏਵੀ ਪਬਲਿਕ ਸਕੂਲ ਦੇ ਵਿੱਚ ਅੱਜ ਐਗਜ਼ੀਬਿਸ਼ਨ ਲੱਗੀ ਹੈ, ਤੁਸੀਂ ਕਿਸ ਤਰ੍ਹਾਂ ਦਾ ਰੋਲ ਪਲੇ ਕਰ ਰਹੇ ਹੋ?
ਅਸੀਂ ਪੰਜਾਬੀ ਸੱਭਿਆਚਾਰ ਦਾ ਰੋਲ ਪਲੇ ਕਰ ਰਹੇ ਹਾਂ ਜੀ।
ਪੰਜਾਬੀ ਸੱਭਿਆਚਾਰ ਦਾ ਕੀ ਮਹੱਤਵ ਹੈ ਪੰਜਾਬ ਵਿੱਚ?
ਪੰਜਾਬੀ ਸੱਭਿਆਚਾਰ ਦਾ ਮਤਲਬ ਹੈ ਕਿ ਸਾਡੇ ਪੰਜਾਬ ਦੀ ਪੁਰਾਣਾ ਵਿਰਸਾ ਦਿਖਾ ਰਹੇ ਹਾਂ ਅਸੀਂ।
ਤੁਸੀਂ ਅੱਜ ਖੁੰਡਾ ਦੇ ਨਾਲ ਪ੍ਰਦਰਸ਼ਨ ਕਰ ਰਹੇ ਹੋ, ਇਸ ਦੀ ਕੀ ਮਹੱਤਤਾ ਹੈ?
ਇਹ ਜਦੋਂ ਹੀ ਸਾਡੇ ਦਾਦੇ ਪੜਦਾਦੇ ਬੁੜੇ ਹੋ ਜਾਂਦੇ ਸੀ, ਉਹ ਖੁੰਡੇ ਦੀ ਵਰਤੋਂ ਨਾਲ ਚੱਲਦੇ ਸੀ।
ਹੋਰ ਕੀ ਮਹੱਤਵ ਸੀ ਪਰਿਵਾਰ ਦੇ ਵਿੱਚ ਖੁੰਡੇ ਦਾ?
ਹੋਰ ਪਰਿਵਾਰ ਦੇ ਸਾਡੇ ਸਰਦਾਰੀ ਬਣਦੀ ਸੀ ਖੁੰਡੇ ਨਾਲ।
ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਏਕਮਨੂਰ ਕੌਰ ਹੈ।
ਮੇਰਾ ਨਾਮ ਖੁਸ਼ਿਕਾ ਹੈ।
ਮੇਰਾ ਨਾਮ ਹਰਮਨਦੀਪ ਕੌਰ ਹੈ।
ਅਸੀਂ ਸਾਰੇ ਹੀ LADM DAV Senior Secondary Public School Budhlada ਦੇ ਵਿਦਿਆਰਥੀ ਹਾਂ। ਸੋ ਅਸੀਂ ਇੱਕ ਵਿਸ਼ੇ ਉੱਪਰ ਪ੍ਰੋਜੈਕਟ ਮਾਡਲ ਤਿਆਰ ਕੀਤਾ ਹੈ ਜੋ ਕਿ ਜੀਓਗ੍ਰਾਫੀ ਦਾ ਹੈ। ਸੋ ਇਸ ਦੇ ਵਿੱਚ ਅਸੀਂ ਦਿਖਾਵਾਂਗੇ ਕਿ ਕਿਵੇਂ ਸਾਡੀਆਂ ਨਦੀਆਂ ਵੱਖ-ਵੱਖ ਰਸਤਿਆਂ ਵਿੱਚੋਂ ਵਹਿੰਦੀਆਂ ਜਾਂਦੀਆਂ ਹਨ। ਸਭ ਤੋਂ ਪਹਿਲਾਂ ਪਹਾੜਾਂ ਤੋਂ ਉਹਨਾਂ ਦਾ ਨਿਰਮਾਣ ਹੁੰਦਾ ਹੈ, ਭਾਵ ਉਹ ਸ਼ੁਰੂ ਹੁੰਦੀਆਂ ਹਨ। ਜਿਵੇਂ ਜਿਵੇਂ
ਬਰਫ਼ ਨਾਲ ਪਿਘਲ ਕੇ ਉਹਨਾਂ ਦਾ ਪਾਣੀ ਦਾ ਸਤਰ ਬਣਦਾ ਹੈ।
ਸਭ ਤੋਂ ਪਹਿਲਾਂ ਉਹ ਆਪਦੀ ਸ਼ੁਰੂ ਮੁੱਢਲੀ ਪ੍ਰੀਖਿਆ ਦੇ ਵਿੱਚ ਆਉਂਦੀਆਂ ਨੇ, ਮੁੱਢਲੀ ਸਟੇਜ ਦੇ ਉੱਤੇ ਆਉਂਦੀਆਂ ਨੇ, ਜਿਸ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਕਿ ਰਫ਼ਤਾਰ ਹੁੰਦੀ ਹੈ, ਉਹ ਬਹੁਤ ਹੀ ਜ਼ਿਆਦਾ ਹੁੰਦੀ ਹੈ ਅਤੇ ਉਹ ਮਿੱਟੀ ਨੂੰ ਵੀ ਆਪਣੇ ਨਾਲ ਰੋੜ੍ਹ ਕੇ ਲੈ ਜਾਂਦੀਆਂ ਹਨ। ਮਿੱਟੀ ਨੂੰ ਜੋ ਰੋੜ੍ਹ ਕੇ ਉਹ ਅੱਗੇ ਲੈ ਕੇ ਜਾਂਦੀਆਂ ਹਨ ਤਾਂ ਕਾਫੀ ਸਾਡੇ ਕੋਲ ਲੈਂਡਫਾਰਮਸ, ਭਾਵ ਕਾਫੀ ਭੂਮੀਆਂ ਦਾ ਜਨਮ ਹੁੰਦਾ ਹੈ, ਜਿਵੇਂ ਕਿ
ਪਲੰਜ ਪੂਲਸ ਹੋ ਗਏ, ਸਾਡੀ ਪੋਟ ਹੋਲਸ ਹੋ ਗਿਆ, ਮੈਂਡਰਸ ਹੋ ਗਿਆ। ਮੈਂਡਰਸ ਉਹ ਚੀਜ਼ਾਂ ਹੁੰਦੀਆਂ ਨੇਗੀਆਂ ਜਿਸ 'ਚ ਉਹ ਮਿੱਟੀ ਆਪਣੀ ਛੱਡਣਾ ਚਾਹੁੰਦੀ ਹੈ ਤੇ ਉਹ ਮਿੱਟੀ ਦੇ ਰਾਹ ਨਾਲ ਬਣਾ ਕੇ ਆਪਦਾ ਪਾਣੀ ਅੱਗੇ ਪਹੁੰਚਾਉਂਦੀ ਹੈ। ਉਸ ਤੋਂ ਬਾਅਦ ਸਾਡੀ ਸੈਕਿੰਡ ਸਟੇਜ ਆਉਂਦੀ ਹੈ ਮੈਚਿਓਰ ਸਟੇਜ, ਜਿਸ ਦੇ ਵਿੱਚ ਉਹ 70% ਇਰੋਜ਼ਨਲ ਐਕਟੀਵਿਟੀਜ਼ ਕਰਦੀ ਹੈ ਤੇ 30% ਡੈਪੋਜੀਸ਼ਨਲ ਐਕਟੀਵਿਟੀਜ਼ ਕਰਦੀ ਹੈ। ਉਸ ਦੇ ਵਿੱਚ ਉਹ ਆਪਣੇ ਜਿਹੜੇ ਨਾਲ ਕੰਕਰ ਪੱਥਰ ਧਕੇਲ ਕੇ ਆਉਂਦੀ ਹੈ, ਉਹ ਉਸ ਨੂੰ ਥੋੜ੍ਹਾ ਥੋੜ੍ਹਾ ਰੱਖਣਾ ਸ਼ੁਰੂ ਕਰ ਦਿੰਦੀ ਹੈ ਤੇ ਆਹ ਪੋਟ ਹੋਲਸ ਤੇ ਪਲੰਜ ਪੂਲਸ ਦੇ ਰਾਹੀਂ ਪਾਣੀ ਕੱਢਣਾ ਸ਼ੁਰੂ ਕਰ ਦਿੰਦੀ ਹੈ। ਤੀਜੀ ਸਟੇਜ ਸਾਡੀ ਹੈਗੀ ਆ ਓਲਡ ਸਟੇਜ, ਜਿਸ ਦੇ ਵਿੱਚ ਉਹ ਸਾਰਾ ਡੈਪੋਜੀਸ਼ਨਲ ਐਕਟੀਵਿਟੀਜ਼ ਕਰਦੀ ਹੈ, ਜਿਸ ਦੇ ਵਿੱਚ ਉਹ ਸਾਰੀ ਜਿਹੜੀ ਮਿੱਟੀ ਧਕੇਲ ਕੇ ਆਈ ਹੈ, ਉਹ ਸਾਰੀ ਬਹਿਣੀ ਸ਼ੁਰੂ ਹੋ ਜਾਂਦੀ ਹੈ ਤੇ ਬੈਠ ਜਾਂਦੀ ਹੈ।
ਇਸ ਤੋਂ ਬਾਅਦ ਸਾਡਾ ਇੱਕ ਡੈਲਟਾ ਬਣਦਾ ਹੈ, ਜੋ ਕਿ ਜਦੋਂ ਜਿਹੜੀ ਨਦੀ ਹੁੰਦੀ ਹੈ ਉਹ ਆਪਣਾ ਪਾਣੀ ਸਮੁੰਦਰ ਦੇ ਵਿੱਚ ਛੱਡਣ ਵਾਲੀ ਹੁੰਦੀ ਹੈ, ਤਾਂ ਉਦੋਂ ਸਾਡਾ ਇੱਕ ਸਭ ਤੋਂ ਵੱਡਾ ਫੀਚਰ ਬਣਦਾ ਹੈ, ਭਾਵ ਇੱਕ ਭੂਮੀ ਬਣਦੀ ਹੈ ਜਿਹਨੂੰ ਆਪਾਂ ਡੈਲਟਾ ਕਹਿੰਦੇ ਹਾਂ, ਤੇ ਸੁੰਦਰਬਨ ਡੈਲਟਾ ਇਸ ਦੀ ਸਭ ਤੋਂ ਵੱਡੀ ਇੱਕ ਐਗਜ਼ਾਮਪਲ ਹੈਗੀ। ਧੰਨਵਾਦ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਮੈਂ LADM DAV Senior Secondary Public School Budhlada ਵਿੱਚ as a IT HOD job ਕਰ ਰਿਹਾ। ਇਹ ਸਾਡੇ ਬੱਚੇ ਜੀ, ਇਹਨਾਂ ਨੇ ਇੱਕ ਪ੍ਰੋਜੈਕਟ ਲਾਂਚ ਕੀਤਾ ਹੈ। ਇਹ ਪ੍ਰੋਜੈਕਟ ਜਿਹੜਾ ਸਾਇੰਸ ਸਿਟੀ ਕਪੂਰਥਲਾ ਵਿੱਚੋਂ ਥਰਡ ਨੰਬਰ ਤੇ ਅਵਾਰਡ ਮਿਲਿਆ ਜੀ ਇਸ ਪ੍ਰੋਜੈਕਟ ਨੂੰ। ਇਸ ਪ੍ਰੋਜੈਕਟ ਵਿੱਚ ਕੀ ਹੈ ਸਰ, ਅਸੀਂ ਚਾਈਨੀਜ਼ ਟੈਕਨੋਲੋਜੀ ਇੰਪਲੀਮੈਂਟ ਕਰ ਰਹੇ ਹਾਂ। ਚਾਈਨੀਜ਼ ਟੈਕਨੋਲੋਜੀ ਦਾ ਕੀ ਹੈ, ਅਸੀਂ ਇੱਕ ਲੈਪਟਾਪ ਦੇ ਵਿੱਚੋਂ ਬਿਨਾਂ ਕੋਈ ਟੱਚ ਕੀਤੇ ਦੂਸਰੇ ਲੈਪਟਾਪ ਦੇ ਵਿੱਚ ਡਾਇਰੈਕਟ ਜੋ ਵੀ ਟੈਕਸਟ ਨੂੰ ਕੀ ਹੈ ਜੀ, ਕਾਪੀ ਕਰ ਸਕਦੇ ਹਾਂ। ਠੀਕ ਹੈ ਸਰ, ਇਹ ਸਾਡਾ ਪ੍ਰੋਜੈਕਟ ਹੈ। ਇਸ ਨੂੰ ਦਿੱਲੀ ਸ਼ਾਰਟਲਿਸਟ ਕੀਤਾ ਗਿਆ ਦਿੱਲੀ ਐਗਜੀਬਿਸ਼ਨ ਵਾਸਤੇ ਆਲ ਓਵਰ ਇੰਡੀਆ ਦੇ ਵਿੱਚ। ਇਸ ਦੇ ਨਾਲ ਹੀ ਸਰ ਇੱਕ ਨਿਊ ਪ੍ਰੋਜੈਕਟ ਅਸੀਂ ਲਾਂਚ ਕਰਨ ਜਾ ਰਹੇ ਹਾਂ ਬਹੁਤ ਜਲਦੀ, ਜਿਸ ਦੇ ਵਿੱਚ CCTV ਕੈਮਰੇ ਦੇ ਥਰੂ ਸਾਰੀ ਟਰੈਕਿੰਗ ਹੋਏਗੀ, ਬਈ ਕਦੋਂ ਬੱਚਾ ਤੁਹਾਡਾ ਸਕੂਲ ਦੇ ਵਿੱਚ ਐਂਟਰ ਕਰ ਰਿਹਾ, ਕਦੋਂ ਬੱਚਾ ਤੁਹਾਡਾ ਸਕੂਲ ਦੇ ਵਿੱਚੋਂ ਬਾਹਰ ਜਾ ਰਿਹਾ ਤੇ ਕਲਾਸ ਦੇ ਵਿੱਚੋਂ ਕਿੰਨਾ ਟਾਈਮ ਬੱਚਾ ਪਾਰਟੀਕੂਲਰ ਬਾਹਰ ਜਾ ਰਿਹਾ। ਇਸ ਦੇ ਨਾਲ ਨਾਲ ਸਰ ਜੀ smoking sensor, like for example if ਦੇ ਕੋਈ ਫਾਇਰ ਦਾ ਕੇਸ ਬਣਦਾ, ਫਾਇਰ ਦੇ ਕੇਸ ਵਿੱਚ ਸਾਡੇ ਸੈਂਸਰ ਨੇ ਜਿਹੜੇ ਆਟੋਮੈਟਿਕਲੀ ਜੱਜ ਕਰਨਗੇ ਕਿੱਥੇ ਫਾਇਰ ਦਾ ਕੇਸ ਆਇਆ, ਕਿੱਥੇ ਨਹੀਂ ਆਇਆ। ਇਹ ਸਾਰਾ ਪ੍ਰੋਜੈਕਟ ਅਸੀਂ ਆਨਲਾਈਨ ਇੰਪਲੀਮੈਂਟ ਕਰ ਰਹੇ ਹਾਂ। ਬੱਚੇ ਦੇ ਸਕੂਲ ਐਂਟਰ ਹੋਣ ਤੋਂ ਲੈ ਕੇ ਬੱਚੇ ਦੇ ਘਰ ਪਹੁੰਚਾਉਣ ਤੱਕ ਦੀ ਸਾਰੀ ਜ਼ਿੰਮੇਵਾਰੀ ਸਾਡੇ ਪ੍ਰੋਜੈਕਟ ਦੀ ਹੋਏਗੀ ਤੇ ਉਹ ਬੱਚਾ ਸਹੀ ਸਲਾਮਤ ਜਿੰਨਾ ਟਾਈਮ ਘਰ ਨਹੀਂ ਪਹੁੰਚੇਗਾ, ਸਾਡੇ ਜੋ ਮੈਸੇਜ ਸਿਸਟਮ ਹੈ ਸਰ, ਬੱਚਿਆਂ ਦੇ ਪੇਰੈਂਟਸ ਨੂੰ ਇਨਫੋਰਮ ਕਰਦਾ ਰਹੇਗਾ। ਬਹੁਤ ਜਲਦੀ ਇਸ ਨੂੰ ਵਿਦਇਨ 1 ਮੰਥ ਅਸੀਂ ਸਕੂਲ ਦੇ ਵਿੱਚ ਇੰਪਲੀਮੈਂਟ ਕਰ ਦਾਂਗੇ। Thank you sir.
Sir, ਇਹਨਾਂ ਦਾ ਐਫਰਟ ਬਹੁਤ ਵਧੀਆ ਜੀ, ਜੋ ਬੱਚਿਆਂ ਦੀ ਇੱਕ ਬੱਚਿਆਂ ਵੱਲੋਂ ਜੋ ਵੀ ਚੀਜ਼ਾਂ ਬਣਾਈਆਂ ਗਈਆਂ, ਚਾਹੇ ਉਹ ਮਾਡਲਸ ਨੇ, ਚਾਹੇ ਪੰਜਾਬੀ ਸੱਭਿਆਚਾਰ ਹੈ ਜੀ, ਬਹੁਤ ਵਧੀਆ ਇਹਨਾਂ ਦੀ ਇੱਕ ਕੋਸ਼ਿਸ਼ ਹੈ ਜੀ, ਤਾਂ ਕਿ ਆਪਾਂ ਆਪਣੇ ਸੱਭਿਆਚਾਰ ਨੂੰ ਦੁਨੀਆ ਤੱਕ, ਜੋ ਅੱਜ ਕੱਲ੍ਹ ਅੱਜ ਦੇ ਟਾਈਮ ਦੇ ਵਿੱਚ ਲੁਪਤ ਹੋ ਚੁੱਕਿਆ ਹੈ, ਕਿਉਂਕਿ ਅੱਜ ਮਾਡਰਨ ਸਿਸਟਮ ਦੇ ਵਿੱਚ ਹਰੇਕ ਬੰਦਾ ਜਾ ਰਿਹਾ ਜੀ, ਤਾਂ ਇਸ ਚੀਜ਼ ਨੂੰ ਜਿੰਦਾ ਰੱਖਣ ਵਾਸਤੇ ਜੋ ਸਕੂਲ ਵੱਲੋਂ ਐਫਰਟ ਕੀਤਾ ਗਿਆ ਹੈ, ਬਹੁਤ ਹੀ ਸਰਾਹਨਾਯੋਗ ਕਾਰ ਹੈ। ਤੇ ਮੈਂ ਚਾਹੁੰਦਾ ਕਿ ਅੱਗੇ ਵੀ ਸਕੂਲ ਵੱਲੋਂ ਇਸ ਤਰ੍ਹਾਂ ਦੇ ਕੰਮ ਕੀਤੇ ਜਾਣੇ ਚਾਹੀਦੇ ਹੈ। ਤੇ ਜਿੱਥੇ ਤੱਕ ਮਾਡਲਸ ਦੀ ਗੱਲ ਹੈ, ਤਾਂ ਮਾਡਲ ਦੇ ਵਿੱਚ ਬੱਚਿਆਂ ਦੀ ਕ੍ਰੀਏਟੀਵਿਟੀ ਨੂੰ ਵਧਾਉਣ ਵਾਸਤੇ ਇਹਨਾਂ ਵੱਲੋਂ ਜੋ ਵੀ ਐਫਰਟ ਕੀਤਾ ਗਿਆ ਹੈ, ਬਹੁਤ ਵਧੀਆ ਐਫਰਟ ਹੈ।
ਤੁਹਾਡੇ ਬੱਚੇ ਇਸ ਸਕੂਲ 'ਚ ਪੜ੍ਹਦੇ ਨੇ, ਕਿਹੜੀ ਕਲਾਸ 'ਚ?
ਮੇਰਾ ਬੱਚੇ ਸਰ ਇੱਕ ਤਾਂ 9th class 'ਚ ਹੈ ਜੀ ਤੇ ਇੱਕ ਹੈ ਆਪਣੇ ਕੋਲ ਥਰਡ ਕਲਾਸ 'ਚ।
ਕੀ ਕਹੋਗੇ ਸਕੂਲ ਦੀ ਮੈਨੇਜਮੈਂਟ ਬਾਰੇ, ਸਟਾਫ ਬਾਰੇ, ਕਿਸ ਤਰ੍ਹਾਂ ਦਾ ਇਹਨਾਂ ਦਾ ਬਿਹੇਵੀਅਰ ਹੈ?
ਇਹਨਾਂ ਬਿਹੇਵੀਅਰ ਅੱਛਾ ਹੈ, ਬਹੁਤ ਵਧੀਆ ਜੀ ਬੱਚਿਆਂ ਦੇ ਨਾਲ ਜੋ ਵੀ, ਕਿਉਂਕਿ ਸਟਾਰਟਿੰਗ ਤੋਂ ਮੇਰੇ ਬੱਚੇ ਇੱਥੇ ਪੜ੍ਹ ਰਹੇ ਨੇ ਜੀ ਤੇ ਮੇਰੇ ਬ੍ਰਦਰ ਦੇ ਬੱਚੇ ਵੀ ਇੱਥੇ ਨੇ ਤੇ ਮੋਸਟਲੀ ਇਹਨਾਂ ਵੱਲੋਂ ਇਹਨੇ ਪਰਫਾਰਮੈਂਸ ਬਹੁਤ ਅੱਛੀ ਹੈ ਜੀ ਤੇ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੀ ਸਾਡੇ ਨਾਲ ਸਾਥ ਦੇ ਕੇ ਇਹਨੇ ਪਰਫਾਰਮੈਂਸ ਅੱਛੀ ਹੀ ਰੱਖਣਗੇ ਜੀ। Thank.
ਹਾਂਜੀ, ਕੀ ਨਾਮ ਹੈ?
ਰਿਤੂ, ਰਿਤੂ।
ਪ੍ਰੀਤੂ ਜੀ, ਅੱਜ ਸਕੂਲ ਦੇ ਵਿੱਚ ਮਾਪੇ ਅਧਿਆਪਕ ਮਿਲਣੀ ਦੇ ਦੌਰਾਨ ਬੱਚਿਆਂ ਵੱਲੋਂ ਐਗਜੀਬਿਸ਼ਨ ਲਗਾਈ ਹੈ, ਕਿਸ ਤਰ੍ਹਾਂ ਦੇਖਿਆ ਸੀ ਬੱਚਾ ਦਾ ਟੈਲੈਂਟ?
ਜੀ, ਬਹੁਤ ਵਧੀਆ ਹੈ। ਮੈਂ ਕਹਾਂ ਸਾਡੇ ਟਾਈਮਾਂ 'ਚ ਨਾ ਤੁਸੀਂ ਇਹ ਲਗਾ ਲਓ ਸਾਨੂੰ ਨੌਲੇਜ ਨਹੀਂ ਸੀਗੀ ਜਿਵੇਂ ਕਲਚਰ ਦੀ ਜਾਂ ਫਿਰ ਹੈ ਨਾ ਜਿਵੇਂ ਅਸੀਂ ਸਿਰਫ ਕਿਤਾਬਾਂ 'ਚ ਪੜ੍ਹਦੇ ਸੀ ਆਪਣੇ ਟਾਈਮ 'ਚ, ਬਟ ਅੱਜ ਕੇ ਜਵਾਕਾਂ ਨੂੰ ਨਾ ਸਭ ਕੁਝ ਪਤਾ ਹੈ ਵੀ ਕਿਵੇਂ ਸਪੇਸ ਜੀ ਹਨਾ, ਜਿਵੇਂ ਆਪਣਾ ਐਟਮੋਸਫੀਅਰ ਬਾਰੇ ਜਾਂ ਫਿਰ ਪੋਲਿਟੀ ਵਗੈਰਾ, ਜਿਵੇਂ ਕਨਸਟੀਟਿਊਸ਼ਨ ਹਾਲ, ਆਪਣਾ ਕਨਸਟੀਟਿਊਸ਼ਨ ਜਾਂ ਫਿਰ ਜੈਸੇ ਹਿਸਟਰੀ ਹੈ, ਹਰ ਹਰ ਫੀਲਡ 'ਚ ਨਾ ਮੈਨੂੰ ਬਹੁਤ ਵਧੀਆ ਲੱਗਿਆ ਬੱਚਾ ਦਾ। ਜਿਤਨੀ ਵੀ ਪਰਫਾਰਮੈਂਸ ਸੀ ਨਾ ਬੱਚਿਆਂ ਦੀ, ਸਭ ਨੇ ਮਤਲਬ ਇਤਨੀ ਅੱਛੇ ਤਰੀਕੇ ਨਾਲ। ਇਹਦੇ ਵਿੱਚ ਸਕੂਲ ਦਾ ਬਹੁਤ ਵੱਡਾ ਰੋਲ ਹੁੰਦਾ, ਦੇਖੋ ਟੀਚਰਸ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਵੀ ਉਹ ਸਿਖਾਉਂਦੇ ਨੇ ਬੱਚਿਆਂ ਨੂੰ ਇਹ ਚੀਜ਼ਾਂ ਵੀ ਉਹਨਾਂ ਨੂੰ ਪਤਾ ਲੱਗਦਾ ਹੈ।
ਜਿੱਥੇ ਟੀਚਰ ਦਾ ਯੋਗਦਾਨ ਹੁੰਦਾ ਹੈਗਾ ਬੱਚੇ ਨੂੰ ਉਭਾਰਨ ਦੇ ਲਈ, ਉੱਥੇ ਮਾਪਿਆਂ ਦਾ ਯੋਗਦਾਨ ਕਿੰਨਾ ਚਾਹੀਦਾ ਹੈਗਾ?
ਜੀ, ਬਰਾਬਰ ਚਾਹੀਦਾ ਹੈ ਜੀ, ਇਹ 'ਚ ਕੋਈ ਉਹ ਨਹੀਂ। ਜਿੰਨਾ ਟੀਚਰਸ ਦਾ ਹੁੰਦਾ, ਦੇਖੋ ਮਾਪਿਆਂ ਨੂੰ ਵੀ ਬਰਾਬਰ ਦੇਣਾ ਚਾਹੀਦਾ ਹੈ। ਜੇ ਦੋਨੋਂ ਤਰਫ ਤੋਂ ਆਪਾਂ ਬੱਚਿਆਂ ਨੂੰ ਇਨਕਰੇਜ ਕਰਦੇ ਆ, ਬਟ ਬੱਚਿਆਂ ਨੂੰ ਆਪਣੀ ਮਰਜ਼ੀ ਨਾਲ ਕਰਨ ਦੇਣਾ ਚਾਹੀਦਾ ਜੋ ਕਰਦੇ ਨੇ, ਉਹਦੇ ਨਾਲ ਬੱਚਿਆਂ ਦਾ ਨਾ ਅਸਲੀ ਟੈਲੈਂਟ ਨਿਕਲ ਕੇ ਆਉਂਦਾ ਹੈ।
ਮੈਡਮ, ਕੀ ਨਾਮ ਹੈ?
ਰਜਨੀ।
ਮੈਡਮ, ਕਿ ਤੁਹਾਡੇ ਬੱਚੇ ਸਕੂਲ 'ਚ ਪੜ੍ਹਦੇ ਨੇ?
ਹਾਂਜੀ ਸਰ।
ਕਿਹੜੀ ਕਲਾਸ ਦੇ ਨੇ?
एक तो सेकंड में और एट्थ में है।
ਅੱਜ ਪੇਰੈਂਟਸ ਮੀਟਿੰਗ ਵੀ ਹੈ ਔਰ ਐਗਜੀਬਿਸ਼ਨ ਵੀ ਲੱਗੀ ਹੈ, ਕਿਸ ਤਰ੍ਹਾਂ ਲੱਗਿਆ ਤੁਹਾਨੂੰ ਸਕੂਲ ਦੇ ਵਿੱਚ ਆ ਕੇ?
ਬਹੁਤ ਅੱਛਾ ਲੱਗਿਆ ਸਰ।
ਕੀ ਕਹੋਗੇ ਜੋ ਪੇਰੈਂਟਸ ਮੀਟਿੰਗ ਹੋਈ ਹੈ, ਟੀਚਰਾਂ ਨਾਲ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ?
ਸਰ, ਮਤਲਬ ਕਿ ਪੀਟੀਐਮ ਤੇ ਅਸੀਂ ਕੰਪਲੇਂਟ ਦੱਸ ਸਕਦੇ ਹਾਂ, ਸਾਨੂੰ ਬੱਚਿਆਂ ਬਾਰੇ ਪਤਾ ਲੱਗਦਾ ਹੈਗਾ ਵੀ ਸਾਡੇ ਬੱਚੇ ਕਿਸ ਲੈਵਲ ਤੇ ਨੇਗੇ। ਹੁਣ ਟੀਚਰ ਸਾਨੂੰ ਦੱਸਦੇ ਨੇ ਵੀ ਬੱਚਾ ਕੀ ਕੀ ਕਰ ਰਿਹਾ ਕਲਾਸ, ਕਿਸ ਤਰ੍ਹਾਂ ਦਾ ਬਿਹੇਵੀਅਰ ਵਗੈਰਾ।
ਜਿਹੜੇ ਬੱਚਿਆਂ ਵੱਲੋਂ ਮਾਡਲ ਵਗੈਰਾ ਪ੍ਰਕਾਸ਼ਿਤ ਕੀਤੇ, ਕਿਵੇਂ ਤੁਹਾਨੂੰ ਲੱਗੀ ਉਹਨੇ ਦੇਖ?
ਬਹੁਤ ਅੱਛਾ ਸਰ, ਬਹੁਤ ਔਖਾ ਬੱਚਿਆਂ ਨੂੰ ਮਾਡਲ। ਮੇਰਾ ਬੇਟਾ ਖੁਦ ਹੈਗਾ, ਮਹੀਨਾ ਡੇਢ ਮਹੀਨਾ ਹੋ ਗਿਆ ਲੱਗੇ ਨੂੰ ਵੀ ਬੱਚੇ ਨੂੰ ਬਸ ਐਂ ਵੀ ਥੋੜਾ ਉਹਨਾਂ ਨੂੰ ਵੀ ਕੁਛ ਮਿਲੇ ਵੀ ਇੰਨੇ ਬੱਚੇ ਮਿਹਨਤ ਕਰ ਰਹੇ, ਮਹੀਨਾ ਡੇਢ ਮਹੀਨਾ ਹੋ ਗਿਆ ਲੱਗੇ ਨੂੰ, ਥੋੜਾ ਕੁਛ ਸਰਟੀਫਿਕੇਟ ਦੋ, ਕੁਛ ਵੀ ਮਿਲੇ ਉਹਨਾਂ ਨੂੰ ਬੱਚੇ ਨੂੰ।
ਤੁਹਾਨੂੰ ਲੱਗਦਾ ਵੀ ਇਹਦੇ ਮਿਹਨਤ ਦਾ ਫਲ ਪਊਗਾ?
ਉਮੀਦ ਹੈਗੀ ਹੈ ਸਰ।
ਅੱਛਾ, ਟੀਚਰਾਂ ਨਾਲ ਗੱਲਬਾਤ ਹੋਈ ਹੈ ਤੁਹਾਡੇ ਬੱਚਿਆਂ ਬਾਰੇ, ਟੀਚਰਾਂ ਨੇ ਕਿਸ ਤਰ੍ਹਾਂ ਦੱਸਿਆ, ਬੱਚਿਆਂ ਦਾ ਕੀ ਇਸ ਤੇ ਸਕੂਲ ਸਿਸਟਮ ਹੈ?
ਸਿਸਟਮ ਅੱਛਾ ਹੈ।
ਬੱਚੇ ਜੋ ਸ਼ਰਾਰਤਾਂ ਕਰਦੇ ਨੇ, ਕੰਮ ਕਾਰ ਪੂਰਾ ਕਰਦੇ ਨੇ ਜੀ?
ਬੱਚੇ ਮਤਲਬ ਕਿ ਹਾਂਜੀ, ਹਾਂਜੀ, ਬੱਚਿਆਂ ਦੀ ਕੰਪਲੇਂਟ ਤਾਂ ਆਉਂਦੀ ਨਹੀਂ ਸਰ, ਸ਼ੁਰੂ ਤੋਂ ਹੀ ਨਹੀਂ ਆਉਂਦੀ ਮੇਰੇ ਬੱਚਿਆਂ ਦੀ ਕੰਪਲੇਂਟ ਤਾਂ। ਦੋਨੇ ਮਤਲਬ ਕਿ ਅੱਛੇ ਨੇ ਦੋਨੋਂ।
ਠੀਕ। ਹਾਂਜੀ ਮੈਡਮ, ਕੀ ਨਾਮ ਹੈ ਜੀ?
ਨਤੀਸ਼ਾ।
ਤੁਸੀਂ ਕੀ ਕਹੋਗੇ, ਅੱਜ ਪੇਰੈਂਟਸ ਮੀਟਿੰਗ ਵੀ ਹੈ, ਐਗਜ਼ੀਬਿਸ਼ਨ ਵੀ ਲੱਗੀ ਹੈ, ਕੀ ਕਹੋਗੇ?
ਬਹੁਤ ਪ੍ਰੋਗਰੈਸਿਵ ਲੱਗਿਆ ਸਰ ਦੇਖ ਕੇ ਬੱਚਿਆਂ ਦਾ ਐਕਸਪੀਰੀਅੰਸ, ਕਿ ਬੱਚਿਆਂ ਨੂੰ ਜਿਵੇਂ ਪ੍ਰੈਕਟੀਕਲ ਨੌਲੇਜ ਮਿਲ ਰਹੀ ਹੈ, ਬੱਚੇ ਇੰਨੀ ਨੌਲੇਜ ਗੇਨ ਕਰ ਰਹੇ ਨੇ ਜਿਹੜੀ ਉਹਨਾਂ ਦੇ ਅੱਗੇ ਫਿਊਚਰ ਲਈ ਕੰਮ ਆਉਂਦੀ ਹੈ। ਈਵਨ ਸਾਡੇ ਬੱਚੇ ਛੋਟੇ ਨੇ ਤਾਂ ਸਾਨੂੰ ਵੀ ਗਾਈਡੈਂਸ ਮਿਲ ਰਹੀ ਹੈ ਵੀ ਅਸੀਂ ਬੱਚਿਆਂ ਨੂੰ ਅੱਗੇ ਲਈ ਕਿਵੇਂ ਪ੍ਰਿਪੇਅਰ ਕਰਨਾ ਹੈ, ਇਸ ਤਰ੍ਹਾਂ ਦੇ ਯੰਗ ਫਰੈਸ਼ ਮਾਈਂਡਸ ਨੂੰ ਇਸ ਤਰ੍ਹਾਂ ਦਾ ਕੰਮ ਦੇਖ ਕੇ।
ਸਕੂਲ ਦੇ ਸਟਾਫ ਔਰ ਮੈਨੇਜਮੈਂਟ ਬਾਰੇ ਕਿਸ ਤਰ੍ਹਾਂ ਇੱਥੇ, ਕੀ ਕਹੋਗੇ ਉਹਨਾਂ ਬਾਰੇ?
ਬਹੁਤ ਐਫੀਸ਼ੀਐਂਟ ਵਰਕ ਕਰ ਰਹੇ ਨੇ ਸਰ, ਇੰਨੇ ਐਕਸਪੀਰੀਅੰਸ ਟੀਚਰ ਨੇ। ਇਹਨਾਂ ਦੇ ਬੱਚਿਆਂ ਦੇ, ਮੇਰੀ ਗੁੜੀਆ ਦੇ ਟੀਚਰਸ ਨੂੰ ਕਹਿ ਰਹੀ ਕਿ 20 ਇਅਰਸ ਹੋ ਗਏ, ਤਾਂ ਉਹਨਾਂ 'ਚ ਇੰਨੀ ਪੇਸ਼ੈਂਸ ਹੈ ਤੇ ਇੰਨਾ ਐਕਸਪੀਰੀਅੰਸ ਹੈ ਬੱਚਿਆਂ ਨੂੰ ਗਾਈਡ ਕਰਨ ਦਾ। ਪ੍ਰਿੰਸੀਪਲ ਮੈਮ ਹੋ ਗਏ, ਜਿਸ ਤਰ੍ਹਾਂ ਬੱਚਿਆਂ ਨੂੰ ਗਾਈਡ ਕਰਦੇ ਨੇ, ਉਹਨਾਂ ਨੂੰ ਸਟੇਜ ਤੇ ਬੋਲਣਾ ਸਿਖਾਉਂਦੇ ਨੇ, ਤਾਂ ਇਹ ਅੱਜ ਦੇ ਟਾਈਮ ਦੀ ਮੇਨ ਜ਼ਰੂਰਤ ਹੈ ਬੱਚਿਆਂ ਲਈ।
ਦੇਖੋ, ਜਿਹੜਾ ਸਾਡਾ ਇਹ ਡੀਏਵੀ ਪਬਲਿਕ ਸਕੂਲ ਹੈ, ਇਹ ਸਾਡੇ ਜ਼ਿਲ੍ਹੇ ਦੀ ਆਨ ਬਾਨ ਤੇ ਸ਼ਾਨ ਹੈ। ਸਾਨੂੰ ਇਹ ਕਹਿਣ 'ਚ ਕੋਈ ਸੰਕੋਚ ਨਹੀਂ ਵੀ ਜਿਹੜਾ ਸਾਡਾ ਸਕੂਲ ਹੈ, ਜ਼ਿਲ੍ਹੇ ਦੇ ਵਿੱਚ ਲੀਡਿੰਗ ਸਕੂਲ ਹੈ। ਔਰ ਅੱਜ ਜਿਹੜੀ ਮਾਪਿਆਂ ਦੀ ਇਹ ਮਿਲਣੀ ਸਮਾਰੋਹ ਹੋਇਆ ਹੈ, ਇਹਨੂੰ ਦੇਖ ਕੇ ਮਨ ਬੜਾ ਹੀ ਗਦਗਦ ਹੋਇਆ। ਬੱਚਿਆਂ ਵੱਲੋਂ ਜੋ ਹੁਨਰ ਅੱਜ ਇੱਥੇ ਪੇਸ਼ ਕੀਤਾ ਗਿਆ ਹੈ, 250 ਦੇ ਕਰੀਬ ਬੱਚਿਆਂ ਨੇ ਅੱਜ ਐਗਜੀਬਿਸ਼ਨਸ ਲਗਾਈਆਂ ਸੀਗੀਆਂ, ਮਾਡਲ ਬਣਾਏ ਸੀਗੇ, ਉਹ ਅਸੀਂ ਵੇਖੇ, ਬੱਚਿਆਂ ਦੇ ਮਾਪਿਆਂ ਨੇ ਵੇਖੇ, ਸਾਡੇ ਟੀਚਰਸ ਨੇ ਦੇਖੇ। ਉਹਨੂੰ ਦੇਖ ਕੇ ਇਹ ਲੱਗਦਾ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਸਾਡੇ ਬੱਚੇ ਨੇ, ਇਹ ਕੁਝ ਵੀ ਕਰ ਸਕਦੇ ਨੇ। ਐਸੇ ਐਸੇ ਮਾਡਲ ਅਸੀਂ ਬਣਾਏ ਜਿਹੜੇ ਸਾਨੇ ਜ਼ਿੰਦਗੀ 'ਚ ਕਦੇ ਸੋਚੇ ਨਹੀਂ ਸੀ, ਕਦੇ ਦੇਖੇ ਨਹੀਂ ਸੀ। ਅਸੀਂ ਇਹਨਾਂ ਦੇ ਹੁਨਰ ਨੂੰ ਦੇਖ ਕੇ ਬੜਾ ਪ੍ਰਭਾਵਿਤ ਹੋਏ ਹਾਂ ਔਰ ਮੈਨੇਜਿੰਗ ਕਮੇਟੀ ਵੱਲੋਂ ਬੱਚਿਆਂ ਨੂੰ ਇਹ ਵੀ ਵਿਸ਼ਵਾਸ ਦਿਲਾਉਂਦੇ ਹਾਂ ਕਿ ਇਹਨਾਂ ਨੂੰ ਅੱਗੇ ਵਧਣ ਦੇ ਵਿੱਚ ਜਿਸ ਚੀਜ਼ ਦੀ ਵੀ ਜ਼ਰੂਰਤ ਪਏਗੀ, ਉਹ ਸਾਡੀ ਕਮੇਟੀ ਇਹਨਾਂ ਨੂੰ ਮੁਹੱਈਆ ਕਰਾਏਗੀ। ਸਾਡਾ ਮੈਨੇਜਿੰਗ ਕਮੇਟੀ ਵੱਲੋਂ ਬੱਚਿਆਂ ਨੂੰ ਬਹੁਤ ਬਹੁਤ ਆਸ਼ੀਰਵਾਦ ਹੈ, ਬਹੁਤ ਬਹੁਤ ਸ਼ੁਭ ਕਾਮਨਾਵਾਂ ਨੇ।
बहुत ही अच्छा है सर, बहुत ही अच्छा लग रहा है। इसमें हमने हर क्लास के बच्चे को, हर एक बच्चे को जो है इन्वॉल्व करा है और हर बच्चे ने अपना जो क्रिएटिव वर्क जो है आज जो है यहाँ पे दिखाया है। उसमें जो भी बच्चे के दिमाग में इमेजिनेशन होती है, उसको उन्होंने जो है एक रियलिटी में कन्वर्ट करने की कोशिश करी है और हर बच्चे ने जो है कुछ ना कुछ इस एग्जीबिशन से जो है सीखा है।
ਕੁਛ ਬੱਚਿਆਂ ਕੋਲ ਇਹੋ ਜਿਹੀਆਂ ਤਕਨੀਕਾਂ ਨੇ ਜਿਹੜੀਆਂ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਯੂਜ਼ ਕਰਨੀਆਂ ਹੀ ਪੈਣਗੀਆਂ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
सर, ये इमेजिनेशन है बच्चे की। हम जो कहते हैं ना, जो हम सोच सकते हैं नहीं, वो हम कर सकते हैं। तो बच्चों ने जो इनकी इमेजिनेशन इनके दिमाग में चल रहा था कि हमने ये करना है, वो इन्होंने एक लाइव करके आज दिखाया है यहाँ पे।
ਬੱਚਿਆਂ ਦੇ ਪੇਰੈਂਟਸ ਵੀ ਆਏ ਨੇ, ਉਹਨਾਂ ਨਾਲ ਤੁਹਾਡਾ ਕਿਸ ਤਰ੍ਹਾਂ ਰਾਬਤਾ ਕਾਇਮ ਹੋਇਆ?
पेरेंट्स ने, क्योंकि इस काम को करने के लिए पेरेंट्स और टीचर का जो है मिलके जो है बहुत बड़ा एक योगदान रहा है और हर पेरेंट्स ने इस चीज़ को जो है अप्रिशिएट करा है बच्चों की मेहनत को।